ਸਿੱਖ ਨੇ, ਉਸ ਗੁਰੂ ਨੂੰ ਪਿਆਰ ਕਰਨ ਵਾਲੇ ਨੇ। ਵੇਖੋ, ਗੁਰੂ ਤੋਂ ਆਪਾ ਕੁਰਬਾਨ ਕਰ ਦਿੱਤਾ, ਆਪਾ ਜਿਹੜਾ ਆਪਣਾ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ ਹੈ। ਤੇ ਇਹ ਕੋਈ ਛੋਟੀ ਜਿਹੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ। ਭਾਈ ਮੋਤੀ ਰਾਮ ਜੀ ਦਾ ਤੁਸੀਂ ਜੀਵਨ ਪੜ੍ਹੋ, ਜਿੰਨਾ ਕੁ ਜੀਵਨ ਮਿਲਦਾ ਹੈ। ਕਦੇ ਭਾਈ ਮੋਤੀ ਰਾਮ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨ ਨਹੀਂ ਕੀਤੇ। ਆਨੰਦਪੁਰ ਸਾਹਿਬ ਦੇ ਵਿੱਚ ਜ਼ਿਕਰ ਨਹੀਂ ਮਿਲੇਗਾ ਕਿ ਭਾਈ ਮੋਤੀ ਰਾਮ ਜੀ ਕਦੇ ਗਏ ਹੋਣ। ਇਵਨ ਕਿ ਜਦੋਂ ਮਾਤਾ ਗੁਜਰ ਕੌਰ ਜੀ ਨੂੰ ਉਹ ਮਿਲਦਾ ਆ ਕੇ, ਆਪਾਂ ਹੁਣੇ ਸੁਣ ਰਹੇ ਸੀ, ਮਾਤਾ ਜੀ ਪੁੱਛਦੇ ਨੇ ਕਿ ਤੁਸੀਂ ਕੌਣ ਹੋ? ਉਹ ਦੱਸਦਾ ਜੀ ਮੈਂ ਭਾਈ ਹਰਾ ਸਿੰਘ ਦਾ ਸੁਪੁੱਤਰ ਹਾਂ। ਭਾਵ ਕਿ ਪਹਿਲਾਂ ਉਹ ਮਾਤਾ ਜੀ ਨੂੰ ਵੀ ਨਹੀਂ ਮਿਲਿਆ, ਪਰ ਉਹਦੇ ਮਨ ਦੀ ਭਾਵਨਾ ਵੇਖੋ ਕਿੱਡੀ ਪ੍ਰਬਲ ਹੈ। ਇਹੀ ਤੇ ਸਿੱਖ ਦਾ ਤੇ ਗੁਰੂ ਦਾ ਰਿਸ਼ਤਾ ਹੈ, ਇਹੀ ਤੇ ਗੁਰੂ ਨੂੰ ਪਿਆਰ ਕਰਨ ਵਾਲਿਆਂ ਦੇ ਅੰਦਰ ਦੀ ਭਾਵਨਾ ਹੈ। ਉਂਝ ਭਾਈ ਗੁਰਦਾਸ ਜੀ ਨੇ ਇੱਕ ਬਚਨ ਲਿਖਿਆ, ਕਹਿੰਦੇ ਦੁਨੀਆ ਤੇ ਕੋਈ ਐਸਾ ਨਾਤਾ ਨਹੀਂ ਜੈਸਾ ਨਾਤਾ ਗੁਰੂ ਤੇ ਸਿੱਖ ਦਾ ਹੈ। ਇੱਕ ਬਿੱਤ ਹੈ ਭਾਈ ਗੁਰਦਾਸ ਜੀ ਦਾ, ਕਹਿੰਦੇ ਨਹੀਂ ਦਦ ਸਾਰ ਪਿਤਾ ਪਿਤਾਮਾ ਪਰ ਪਿਤਾਮਾ, ਸੁੱਜਣ ਕੁਟੰਬ ਸੁਤ ਬਾਧਵ ਨਾ ਭਰਾਤਾ ਹੈ। ਗੁਰੂ ਤੇ ਸਿੱਖ ਦਾ ਨਾਤਾ ਕੈਸਾ ਹੈ? ਭਾਈ ਗੁਰਦਾਸ ਜੀ ਕਹਿੰਦੇ ਨਹੀਂ ਦਦ ਸਾਰ, ਤਿੰਨ ਪੀੜ੍ਹੀਆਂ ਚੱਲਦੀਆਂ, ਇੱਕ ਦਾਦਕਿਆਂ ਦੀ ਹੈ, ਇੱਕ ਨਾਨਕਿਆਂ ਦੀ ਹੈ, ਇੱਕ ਸਹੁਰੇ ਪਰਿਵਾਰ ਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਇਹਨਾਂ ਤਿੰਨਾਂ ਦੇ ਵਿੱਚੋਂ ਹੀ ਗੁਰੂ ਤੇ ਸਿੱਖ ਵਰਗਾ ਨਾਤਾ ਕਿਸੇ ਦਾ ਨਹੀਂ। ਨਹੀਂ ਦਦ ਸਾਰ ਪਿਤਾ ਪਿਤਾਮਾ ਪਰ ਪਿਤਾਮਾ, ਕਹਿੰਦੇ ਨਾ ਪਿਤਾ ਦੇ ਨਾਲ ਓਡਾ ਸੰਬੰਧ ਗੂੜ੍ਹਾ ਬਣਦਾ, ਨਾ ਦਾਦੇ ਦੇ ਨਾਲ, ਨਾ ਪੜਦਾਦੇ ਦੇ ਨਾਲ। ਸੁੱਜਣ ਕੁਟੰਬ, ਕਹਿੰਦੇ ਨਾ ਸੱਜਣ ਮਿੱਤਰ ਨਾਲ, ਨਾ ਕੁਟੰਬ ਜਿਹੜਾ ਸਾਡਾ ਚਾਚੇ ਤਾਏ ਜੋ ਹੋਰ ਰਿਸ਼ਤੇ ਨੇ। ਸੁੱਜਣ ਬਾਧਵ ਨਾ ਭਰਾਤਾ, ਕਹਿੰਦੇ ਨਾ ਭਰਾ ਤੇ ਨਾ ਪੁੱਤਰ ਦੇ ਨਾਲ ਹੀ ਐਡਾ ਗੂੜ੍ਹਾ ਨਾਤਾ ਬਣਦਾ ਹੈ। ਨਹੀਂ ਨਨਸਾਰ ਮਾਤਾ ਪਰ ਮਾਤਾ ਪਰ ਬਿਰਧ ਪਰ ਮਾਤਾ। ਭਾਈ ਗੁਰਦਾਸ ਜੀ ਕਹਿੰਦੇ ਦੂਸਰੇ ਪਾਸੇ ਨਾਨਕਾ ਪਰਿਵਾਰ ਹੈ, ਉਹਦੀ ਸ਼ੁਰੂਆਤ ਮਾਤਾ ਤੋਂ ਹੈ, ਮਾਤਾ ਤੋਂ ਬਾਅਦ ਨਾਨੀ ਹੈ, ਨਾਨੀ ਤੋਂ ਬਾਅਦ ਪੜਨਾਨੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨਹੀਂ ਨਨਸਾਰ ਮਾਤਾ ਪਰ ਮਾਤਾ ਬਿਰਧ ਪਰ ਮਾਤਾ, ਮਾਮੂ ਮਾਮੀ ਮਾਸੀ ਔ ਮਾਸਾ ਬਿਬਦ ਵਿਖਿਆਤਾ ਹੈ। ਭਾਈ ਗੁਰਦਾਸ ਜੀ ਕਹਿੰਦੇ ਮਾਮਾ ਹੈ, ਮਾਮੀ ਹੈ, ਮਾਸੀ ਹੈ, ਮਾਸੜ ਹੈ, ਇਹ ਨਾਨਕੇ ਪਰਿਵਾਰ ਦੇ ਰਿਸ਼ਤੇ ਨੇ। ਗੁਰੂ ਤੇ ਸਿੱਖ ਦਾ ਰਿਸ਼ਤਾ ਕੈਸਾ ਹੈ? ਭਾਈ ਗੁਰਦਾਸ ਜੀ ਕਹਿੰਦੇ ਨਾਨਕੇ ਪਰਿਵਾਰ ਦੇ ਰਿਸ਼ਤੇ ਵੀ ਇੰਨੇ ਏਡੀ ਅਹਿਮੀਅਤ ਨਹੀਂ ਰੱਖਦੇ, ਇੰਨੇ ਜ਼ਿਆਦਾ ਗੂੜ੍ਹੇ ਰਿਸ਼ਤੇ ਨਹੀਂ ਨੇ। ਨਹੀਂ ਸਸੁਰਾਰ ਸਾਸ ਸਸੁਰਾ ਸਾਰੋ ਔ ਸਾਰੀ। ਭਾਈ ਗੁਰਦਾਸ ਜੀ ਕਹਿੰਦੇ ਜੇ ਸਹੁਰੇ ਪਰਿਵਾਰ ਵੱਲ ਤੱਕੀਏ, ਐਡਾ ਗੂੜ੍ਹਾ ਰਿਸ਼ਤਾ ਨਾ ਸੱਸ ਦੇ ਨਾਲ ਹੈ, ਨਾ ਸਹੁਰੇ ਦੇ ਨਾਲ, ਨਾ ਸਾਲੇ ਨਾ ਸਾਲੀ ਦੇ ਨਾਲ ਹੈ।
ਬਚਨ ਨੇ ਭਾਈ ਗੁਰਦਾਸ ਜੀ ਦੇ। ਗੁਰੂ ਤੇ ਸਿੱਖ ਦਾ ਨਾਤਾ ਕੈਸਾ ਹੈ? ਭਾਈ ਗੁਰਦਾਸ ਜੀ ਕਹਿੰਦੇ, ਨਹੀਂ ਸਸੁਰਾਰ ਸਾਸ ਸਸੁਰਾ ਸਾਰੂ ਔ ਸਾਰੀ, ਨਹੀਂ ਬ੍ਰਿਤ ਸੁਰ ਨਾ ਜਾਚਕ ਨਾ ਦਾਤਾ ਹੈ। ਕਹਿੰਦੇ ਨਾ ਦਾਤੇ ਤੇ ਮੰਗਤੇ ਦਾ ਹੀ ਇੰਨਾ ਗੂੜਾ ਰਿਸ਼ਤਾ। ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ। ਭਾਈ ਗੁਰਦਾਸ ਜੀ ਕਹਿੰਦੇ, ਜਿੰਨੇ ਮਰਜ਼ੀ ਕੱਪੜੇ ਕੀਮਤੀ ਬੰਦਾ ਲੈ ਲੇ, ਜਿੰਨਾ ਮਰਜ਼ੀ ਕੀਮਤੀ ਭੋਜਨ ਬੰਦਾ ਛਕ ਲੇ, ਜਿੰਨਾ ਮਰਜ਼ੀ ਧਨ ਦੌਲਤ ਜੋੜ ਲਏ, ਜਿੰਨਾ ਮਰਜ਼ੀ ਵਧੀਆ ਤੋਂ ਵਧੀਆ ਘਰ ਬਣਾ ਲੇ, ਜਿੱਥੇ ਗੁਰੂ ਆ ਜਾਂਦਾ ਹੈ ਨਾ, ਉੱਥੇ ਸਾਰਾ ਕੁਝ ਪਿੱਛੇ ਰਹਿ ਜਾਂਦਾ ਹੈ। ਅਸਣ ਬਸਣ ਧਨ ਧਾਮ ਕਾਹੂ ਮੈਂ ਨਾ ਦੇਖਿਓ, ਐਸੋ ਗੁਰ ਸਿੱਖ ਸਾਧ ਸੰਗਤ ਕੋ ਨਾਤਾ ਹੈ। ਭਾਈ ਮੋਤੀ ਰਾਮ ਦਾ ਕੀ ਰਿਸ਼ਤਾ ਹੈ ਕਿ ਸਰਬੰਸ ਕੁਰਬਾਨ ਕਰ ਦਿੰਦਾ ਗੁਰੂ ਤੋਂ। ਇਹ ਰਿਸ਼ਤਾ ਹੈ ਗੁਰੂ ਤੇ ਸਿੱਖ ਦੇ ਪਿਆਰ ਦਾ ਰਿਸ਼ਤਾ, ਜਿਹਦੇ ਸਾਹਮਣੇ ਨਾ ਧਨ ਟਿਕਿਆ, ਨਾ ਪਰਿਵਾਰ ਦੀ ਐਡੀ ਅਹਿਮੀਅਤ ਰਹੀ, ਨਾ ਘਰ ਦੀ ਉਹਨੇ ਪਰਿਵਾਰ, ਕਿਸੇ ਚੀਜ਼ ਦੀ ਪਰਵਾਹ ਨਹੀਂ ਉਹਨੇ ਕੀਤੀ। ਜਦੋਂ ਗੁਰੂ ਦਾ ਪਿਆਰ ਸਾਹਮਣੇ ਆਇਆ, ਉਹਨੇ ਫਿਰ ਇਹ ਸੇਵਾ ਕਮਾਈ। ਤੇ ਕਵੀ ਨੇ ਬਚਨ ਆਖੇ, ਕਹਿੰਦੇ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਕਹਿੰਦੇ ਧੰਨ ਹੈ ਭਾਈ ਮੋਤੀ ਜਿਹਨੇ ਐਡੇ ਵੱਡੇ ਪੁੰਨ ਦਾ ਕੰਮ ਕੀਤਾ ਤੇ ਉਸ ਵਕਤ।